ਆਪਣਾ ਦਿਨ ਹੋ ਗਿਆ ਸ਼ੁਰੂ। ਹੋਰ ਸਾਰੇ ਵੀਰ ਚੰਗੇ ਹੋਣਗੇ। ਇੱਕ ਤੇ ਪ੍ਰੈਸ਼ਰ ਦੀ ਪੈਪ ਬਦਲਦੇ ਆਂ ਤੇ ਇੱਕ ਮੋਟਰ, ਤੇ ਫੇਰ ਇਹਦਾ ਬਹੁਤ ਪ੍ਰੈਸ਼ਰ ਹੋਊ। ਮਾਣਿਆ ਦੀ ਮੋਟਰ ਤੇ ਪੈਪ ਬਦਲੀਏ। ਉਹ ਖਲੋ ਜਾ, ਬਾਰੀ ਖੁੱਲ੍ਹੀ ਊ। ਪਰਾਂ ਨੂੰ। ਅੱਛਾ।
ਇਹਦੇ ਵਿੱਚ ਰਹਿ ਜਾਂਦਾ।
ਨਾ, ਉਹ ਤੇ ਗੱਲ ਹੈਗੀ ਏ। ਅੱਜ ਮਾਣੇ ਨੇ ਲਿਸ਼ਕਾ ਤੀ ਗੱਡੀ ਪੂਰੀ ਆਪਣੀ। ਇੱਕ ਟਰੈਕਟਰ ਦਾ ਅੱਜ ਆਪਣਾ ਫਸ ਗਿਆ ਗੇਅਰ। ਕਿੰਨੀ ਕੁ ਪੁੱਟੀ ਗਈ ਹਲਦੀ? ਮੀਡੀਅਮ ਗੇਅਰ ਦੀ ਉਹਦੀ ਪਿੰਨ ਟੁੱਟ ਗਈ ਅੱਜ। ਹੁਣ ਆਪਾਂ ਅੱਜ ਹਲਦੀ ਪੁੱਟਣੀ ਕਰਤੀ ਸਟਾਰਟ। ਗੰਢੇ, ਇਹ ਚ ਗੰਢੇ ਲੱਗਣਗੇ? ਹੈਂ ਰਾਣੇ, ਗੰਢੇ ਲੱਗਣਗੇ ਇਹਦੇ ਚ? ਆਹੋ, ਆ ਵੀ ਜੇ ਗੋਭੀ ਗਾਭੀ ਹੋ ਗਈ ਸਹੀ ਤੇ ਘਰ ਦੇ ਕੰਮ ਇਹਦਾ ਵੀ। ਆਹ ਲਓ ਘਰ ਦੀ ਹਲਦੀ ਦਾ ਰੰਗ।
ਨਾ ਤੇ ਜਾ ਮੁੱਲ ਹੀ ਸ਼ਹਿਰੋਂ ਤੇ ਇੱਥੇ ਪਕੌੜਾ ਪਕੂੜਾ ਦਾ ਸਰ ਜਾਣਾ। ਮੁੜ ਕੇ ਉਹ ਚਾਚਾ ਆਂਹਦਾ ਲੈ ਜਾਂਦੀ, ਉਹਨਾਂ ਪੁੱਛੇ ਤੋਂ ਬਿਨਾਂ ਈ।
ਚੱਲ ਇਹਦੀ ਸਬਜ਼ੀ ਸੁਬਜ਼ੀ ਬਣ ਜੂਗੀ ਪਰਾਂ। ਕਹੀ ਚੰਗੀ ਤੇਰੇ ਤੋਂ। ਕਹੀ ਨਵੀਂ ਆ, ਹਨਾ?
ਇਹ ਇੱਕ ਟਰੈਕਟਰ ਤੇ ਲਿਆ ਕੇ, ਮੈਂ ਕੱਲ੍ਹ ਘਰੋਂ ਲਿਆ।
ਠੀਕ ਹੈ। ਵੈਸੇ ਇਹਨਾਂ ਦਿਨਾਂ ਦੇ ਵਿੱਚ ਨਾ ਆਪਣੇ ਰਾਣਿਆ ਇੱਕ ਜ਼ਰੂਰ ਗੱਲ, ਭਾਵੇਂ ਕੋਈ ਆਖੇ ਨਾ ਆਖੇ, ਤੜਕੇ ਤੜਕੇ ਤਰੇਲੇ ਖਾਦ ਨਹੀਂ ਪਾਉਣੀ। ਹੁਣ ਆਵੇ ਤਰੇਲ ਦੇ ਜੇ ਸ਼ਟਾਲਾ ਆ ਗਿਆ, ਪੱਠੇ ਕੋਈ ਵੀ ਹੋਏ, ਕੂਲੀ ਕੋਈ ਵੀ, ਕਣਕ ਨੂੰ ਵੀ ਜ਼ਿਆਦੀ ਤਰੇਲੀ ਖਾਦ ਪਾ ਦਈਏ ਤੇ ਉਹ ਵੀ ਪੱਤੇ ਸੜ ਜਾਂਦੇ ਆ। ਧੁੱਪ ਚੜ੍ਹੀ ਤੋਂ ਜਾਂ ਮਾੜਾ ਜਿਹਾ ਜਿਸ ਤਰ੍ਹਾਂ ਵੀ ਹੁਣ ਆਹ ਦਿਨ ਜਿਹਾ ਆਠਰ ਜੇ ਚੱਲਿਆ।
ਖਾਦ ਇਹ ਸਿਰਫ ਤਰੇਲੀ ਦਾ ਕਰਕੇ ਨਹੀਂ ਸੜੀ।
ਬੋਲੀ ਜਾਣਾ। ਅੱਜ ਸੇਵਾ ਅਭਿਆਨ ਸ਼ੁਰੂ ਹੋਣ ਡਿਆ। ਸਾਰੇ ਰੀਝ ਨਾਲ ਅੱਜ ਗੱਲ ਕਰੀ ਸਫਾਈ ਹੋਣੀ ਆ ਡੇਅਰੀ ਦੀ। ਬੰਦੇ ਦੂਓ ਦੂਈ ਲੱਗੇ ਆ। ਬਸ ਇੱਕ ਦੋ ਢੇਰੀਆਂ ਲਾਓ ਲੰਮੀਆਂ ਵਾ। ਅਸੀਂ ਵੀ ਅਜੇ ਤਿਆਰ ਬਰ ਤਿਆਰ ਹੀ ਆ। ਇਹ ਤਰਪਾਲਾਂ ਨੂੰ ਕਿਸ ਤਰ੍ਹਾਂ ਪੈਂਦੀਆਂ ਏ। ਆਵੇ ਇੰਨੀ ਖੁਰਲੀ ਭਰਨ ਦਾ ਨਹੀਂ ਫਾਇਦਾ ਹੁੰਦਾ। ਆਵੇ ਹੁਣ ਇਹਨਾਂ ਪੱਠੇ ਜ਼ਿਆਦੇ ਪਾ ਦੇਣਾ, ਇਧਰੇ ਬਾਹਰ ਕੱਢ ਕੱਢ ਸੁੱਟੀ ਜਾਂਦੀਆਂ।
ਲੁੱਟ ਖੋਹ ਬੜੀ ਵੱਧਦੀ ਜਾਂਦੀ ਐ। ਕੱਲ ਸੀ ਕਿਹੜੇ ਬੰਦੇ ਪੈ ਗਏ ਤੇ
ਰਾਤ ਪਏ।
ਰਾਤ ਤੇ ਪਰਸੋਂ ਭਗਵੰਤੇ ਤੋਂ ਲੈ ਗਏ 30 ਕੱਲ। ਹਾਂ। 30,000 ਰੁਪਈਆ ਤੇ।
ਕੱਲ ਹੀ ਲਗਾਏ ਆ।
ਕੱਲ, ਕੱਲ।
ਪੁਲਿਸ ਵਾਲਿਆਂ ਦੀ ਵਰਦੀ ਦੇ ਵਿੱਚ ਸੀ ਬੰਦੇ। ਬਾਈ ਇੱਥੇ ਬੰਨ੍ਹ ਦੇ ਇੰਨਾ ਹੀ ਬੜਾ।
ਮੇਰੇ ਤੇ ਰਾਤੀਂ ਮੈਂ
ਇਧਰੋਂ ਕੱਢ ਲਾ ਮਤਲਬ ਇਹ ਸ਼ੱਬੇ ਝਾੜੂ ਪਹਿਲਾਂ, ਇਧਰ ਮੁੜ ਕੇ ਆ ਜਾਣਾ ਡੰਗਰਾਂ ਨੇ। ਅੱਜ ਸਾਫ ਸਫਾਈ, ਕਿਉਂਕਿ ਬੜੇ ਦਿਨ ਹੋ ਗਏ ਯਾਰ, ਇਧਰਲੇ ਬੰਨੇ ਧਿਆਨ ਨਹੀਂ ਦਿੱਤਾ ਜਾਂਦਾ। ਹੁਣ ਅੱਜ ਐ ਰੀਝ ਨਾਲ ਕੱਢ ਕੇ। ਆ ਰੇੜਾ ਪਾਸੇ ਕਰ, ਟਰੈਕਟਰ ਆ ਗਿਆ ਵਾ ਮਿੱਠੂ। ਇਹ ਰੇੜਾ ਇੱਧਰ ਵਾੜ ਦੇ, ਸਵਾਹ ਵਾਲੇ ਬੰਨੇ ਘੁਮਾ ਦੇ ਥੋੜ੍ਹਾ ਜਿਹਾ। ਤੇ ਐ ਹੁਣ ਅੱਜ ਕਰਕੇ ਸਫਾਈ, ਥੱਲੇ ਸੁੱਕ ਸੱਕ ਪਾਉਣੇ ਆ, ਝਾੜੂ ਝੂੜੂ ਮਾਰ ਕੇ ਜਿੰਨਾ ਵੀ ਕਚਰਾ ਸਾਰਾ ਸਫਾਈ ਕਰ ਦੇਣੇ। ਇਸ ਤਰ੍ਹਾਂ ਮਹੀਨੇ 'ਚ ਇੱਕ ਅੱਧਾ ਦਿਨ ਰੱਖਿਆ ਹੋਵੇ ਨਾ ਮਹੀਨੇ ਬਾਅਦ, ਤੇ ਫੇਰ ਐ ਸਫਾਈ ਰਹਿੰਦੀ ਡੰਗਰਾਂ ਦੀ। ਆਪਾਂ ਉਹ ਦੂਜਾ ਪਹਿਲ ਦਿੰਦੇ ਜ਼ਿਆਦੀ ਬਾਹਰਲੇ ਕੰਮ ਨੂੰ ਤੇ ਇੱਧਰ ਆਪਾਂ ਖਿਆਲ ਘੱਟ ਦਿੰਦੇ। ਹੁਣ ਇੱਧਰ ਵੀ ਦਿਆ ਕਰਨਾ ਮਹੀਨੇ ਬਾਅਦ। ਅੱਵਲ ਤਾਂ ਰੋਜ਼ ਆਇਆ ਕਰੀਏ ਵੇਲੇ ਨਾਲ, ਕੰਮ ਕਰਕੇ ਤੇ ਨਿਬੇੜਤਾ। ਕੱਲ ਨੂੰ ਆਪਾਂ 4 ਵਜੇ ਤਾਂ ਬਹੁਤ ਛੇਤੀ ਦੀ ਆ ਤੇ 6 ਕੁ ਵਜੇ ਹੀ ਆ ਗਏ ਤੇ। ਅੱਜ ਤੇ ਹੋ ਗਈ ਵੈਸੇ ਐ ਸਾਫ ਸੁਥਰਾ, ਗੁੱਠਾਂ ਗੱਠਾਂ ਚੋਂ ਕੱਢਤਾ ਸਾਰਾ ਕੁਛ। ਅੱਜ ਪੂਰਾ ਸਫਾਈ ਮਹਿਕਮਾ ਚੱਲਣ ਡਿਆ ਵਾ, ਸਾਰੇ ਜਣੇ ਲੱਗੇ ਆ। ਐ ਪੂਰਾ ਨੱਪ ਕੇ ਕਿੱਲੀ ਆ ਜਿੰਨਾ ਚਿਰ ਲੱਗੀ। ਓ ਮਿੱਠੂ, ਮਿੱਠੂ, ਉਹ ਕੱਢ ਯਾਰ, ਉਹ ਸਾਰਾ। ਤੇ ਲਾ ਕੇ ਜਿੰਨੀ 10-11 ਵਜੇ ਤੱਕ ਕਰਕੇ ਸਫਾਈ ਤੇ ਮੁੜ ਕੇ ਲੱਗਦੇ ਆ ਕੰਮ ਤੇ। ਤਾਏ ਨੇ ਮੈਡਲ ਤੇ ਤਰ੍ਹਾਂ ਸਾਰਿਆਂ ਨੂੰ ਦੇ ਤੇ ਆ, ਚਲੋ ਕਰ ਲਓ ਸਫਾਈ। ਕੱਲੇ ਕੱਲੇ ਨੂੰ ਮੈਡਲ ਦੇ ਗਿਆ ਉਹ ਵੀ ਇੰਨਾ ਰੀਝ ਨਾਲ ਤੁਸੀਂ ਕੰਮ ਕਰਨ ਡਏ, ਉਹਨੇ ਬਹੁਤ ਹੁੰਗਾਰਾ ਭਰਿਆ ਵੱਡੇ ਤਾਏ ਨੇ। ਹੈਂ? ਨਹੀਂ, ਮੈਂ ਕਿਹਾ ਵੀ ਅਸੀਂ ਇੰਨਾ ਸਵੇਰ ਦਾ ਨਾ ਕੀਤਾ, ਤੂੰ ਇੱਕ ਵਾਰ ਆਣ ਕੇ ਆ ਬੱਲੇ ਪੁੱਤਰੋ, ਤੂੰ ਮੈਂ ਸ਼ਾਬਾਸ਼ ਸਾਨੂੰ ਇੱਕ ਵੀ ਨਹੀਂ ਦਿੱਤੀ। ਕੁੜੀ ਕਤਰੀ ਸਾਡੀ ਆਉਂਦਿਆਂ ਹੀ ਫੇਰ।
ਤੂੰ ਕੀ ਕਰਦਾ?
ਰਾਣੇ ਵਿਚਾਰੇ ਨੇ ਲੱਕੀ ਜੁੱਤੀ ਲਾਹ ਕੇ ਦਵਾ ਲਾਈ ਵੀ ਨਹੀਂ, ਓਸ ਤਰ੍ਹਾਂ ਈ ਜਾ ਕੇ ਪੱਠੇ ਪਾਉਣ ਡਿਆ ਪਿਆ। ਗਾਲ ਮੰਦਾ ਬੜਾ ਕੀਤਾ। ਚੱਲ ਕੋਈ ਨਹੀਂ, ਗਾਲਾਂ ਘਿਓ ਦੀਆਂ ਨਾਲਾਂ। ਆਹ ਸਾਡਾ ਬੰਦਾ ਵੇਖ ਲਓ ਡੰਗਰਾਂ ਵਾਲਾ ਅੱਜ ਆਇਆ ਨਹੀਂ ਤੇ ਮੱਝ ਈ ਨਹੀਂ ਮਿਲੀ ਵੇਖ ਲਾ। ਇਹਦੇ ਹੱਥ ਤੇ ਲੱਗੀ। ਅੱਜ ਵੇਖੀਂ ਵੀ ਜਿਹੜਾ ਡੰਗਰ ਹੱਥ ਤੇ ਲੱਗਾ, ਵੇਖ ਲਾ ਕਿੰਨੀ ਸਿਆਣ ਆ। ਹੁਣ ਐ ਹਵੇਲੀ ਦੀ ਕਰਕੇ ਸਫਾਈ, ਅੱਜ ਸਾਨੂੰ 11 ਵੱਜ ਚਲੇ ਇੱਥੇ ਈ ਸਾਰਿਆਂ ਬੰਦਿਆਂ ਨੂੰ। ਅੱਗੇ ਅੰਗਰੇਜ਼ ਨੇ ਕੋਈ ਹਾਲ ਨਹੀਂ ਕੀਤਾ।
ਬਾਬਾ, ਤੂੜੀ ਰੋਜ਼ ਪਾਈ ਦੀ ਯਾਰ। ਉਹ ਤੈਨੂੰ ਪਤਾ ਤੂੰ ਆਇਆ ਨਹੀਂ, ਤੂੜੀ ਰੋਜ਼ ਪਾਉਂਦਾ ਥੱਲੇ।
ਉਹ ਇੱਧਰ ਝਾੜੂ ਨਹੀਂ ਮਾਰਿਆ ਓਏ। ਚੋਣੀ ਆ ਜੇ। ਹੈਂ? ਜੇ ਤੁਹਾਨੂੰ ਇੱਕ ਅਪੀਲ ਵੀ ਕਰਨ ਲੱਗੇ ਆਂ, ਜਿਹੜੇ ਮੇਰੇ ਵੀਰ ਨਾਲ ਜੁੜੇ ਆ, ਜੇ ਕਿਸੇ ਨੇ ਰੂੜੀ ਚੁਕਾਉਣੀ ਹੋਈ ਤੇ ਦੱਸ ਦਿਓ, ਆਪਾਂ ਚੁੱਕ ਕੇ ਲੈ ਜਾਵਾਂਗੇ, ਕਿਉਂਕਿ ਆਪਾਂ ਜਿੱਥੇ ਰੇਤ ਪਾਈ ਉੱਥੇ ਰੂੜੀ ਪਾਉਣੀ ਆ। ਕਿਸੇ ਵੀ ਇਲਾਕੇ ਦੇ ਵਿੱਚ ਸੁਲਤਾਨਪੁਰ ਤੱਕ ਕਿਸੇ ਨੇ ਰੂੜੀ ਚੁਕਾਉਣੀ ਹੋਈ ਤੇ ਦੱਸ ਦਿਓ, ਆਪਾਂ ਚੁੱਕ ਲਾਂਗੇ, ਜਿੱਦਾਂ ਕਹੋਗੇ ਉੱਦਾਂ ਕਰ ਲਾਂਗੇ। ਤੇ ਆਪਣੇ ਨੰਬਰ ਤੇ ਕਨੈਕਟ ਕਰ ਲਿਓ ਮੇਰੇ ਵੀਰ, ਕਿਉਂਕਿ ਉੱਥੇ ਰੇਤਾ ਦੇ ਵਿੱਚ ਮਿੱਟੀ ਤੇ ਪੈਣੀ ਨਹੀਂ, ਰੂੜੀ ਚੱਲਣੀ ਹੁਣ। ਜਿੰਨੀ ਵੱਧ ਤੋਂ ਵੱਧ ਰੂੜੀ ਪਾਵਾਂਗੇ। ਆਪਦੀ ਰੂੜੀ ਵੀ ਆਪਣੀ ਵਾਧੂ ਆ, ਪਰ ਚੱਲ ਥੋੜ੍ਹੀ ਬਾਹਲੀ ਮਿਲ ਜੇ ਤੇ ਫੇਰ ਤੇ ਹੋਰ ਬੱਲੇ। ਆ ਗਏ ਆਪਾਂ ਸ਼ੈੱਡ ਦੇ ਵਿੱਚ, ਘਰੇ ਕਰਕੇ ਸਾਫ਼ ਸਫਾਈ। ਹੁਣ ਅੱਜ ਮਸ਼ੀਨ ਦੀ ਰਿਪੇਅਰ ਵੀ ਕੀਤੀ ਸ਼ੁਰੂ ਕੱਲ੍ਹ ਦੀ। ਪਿੱਪਲ ਫੋਰਮੈਨ। ਟੁੱਟੂ ਕਿ ਬਾਜੂ ਹੀ? ਉਹਨੇ ਬਣਨਾ ਕੀ ਜਰਨੈਲ। ਐ ਨਜ਼ਾਰੇ। ਥ੍ਰੈਸ਼ਰ ਕੱਢਤਾ ਮੁੰਡਿਆਂ ਨੇ। ਇੱਧਰ ਮਸ਼ੀਨ ਦੀ ਰਿਪੇਅਰ ਵੀ ਹੋਣ ਡਈ ਆ। ਕੰਮ ਲੰਮੇ ਅੱਜ ਚੱਲਣ ਡਿਆ, ਦੀਆਂ ਪਿੰਨਾਂ ਪੁੰਨਾਂ ਪੈਣ ਡਈਆਂ। ਹਾਂ, ਕੀ ਕਰਨ ਡਏ ਆ?
اک ایہدا بلور ونگا ہو گیا پچھلی وار۔ توڑتی کہ توڑتی جو یار؟ ہن کن کی کرنا ہن؟
نہ، نہ، میں گروا آپاں سٹتی نا پچھلی واری وی، تے اوتھے نا میں ٹانکا
اوداں بیلٹاں وڈھ دیندی اے۔ اک بلور پچھلی وار ونگا ہو گیا، ایہہ نواں پواواں گے۔ ہن اج منٹ مارو، گپھا پانی پک گیا وا، چھک لو ہن تے ہلا مار کے نکلیے۔ جانا دھپ ودھیا لگ گئی۔ فٹ تے کچھ وی نہیں کیتا توں ایہہ۔ ہن ودھیا دھپاں دھپاں لگن ڈے پئیاں تے ہن اج ਕੰਪਿਊਟਰ ਕਿਰਾਇਆ ਚਾਲੂ ਕਰਾਂਗੇ۔ ਤੇ ਆਪਣੇ ਮਾਸੀ ਦੇ ਮੁੰਡੇ ਨੇ ਕਿਰਾਇਆ ਖੜਿਆ ਸੀ ਤੇ ਤਰਕੰਡੀ ਦੇ ਕੇ ਨਹੀਂ ਗਿਆ। ਹੁਣ ਉਹਦੀ ਤਰਕੰਡੀ ਲੈਣ ਚੱਲਿਆ ਕੰਪਿਊਟਰ ਕਿਰਾਏ ਦੀ। ਜਿੱਦਾਂ ਜਿੱਦਾਂ ਅੱਜ ਜਿੰਨਾ ਕੁ ਥਾਂ ਨਿਬੜੂ।
ਤੇਰੀਆਂ ਵੀਡੀਓ ਕਾਹਤੇ ਨਹੀਂ ਆਉਂਦੀਆਂ ਮੇਰੇ ਕੋਲ?
ਹੁਣ ਭਰ ਦੇਣਾ। ਹੁਣ ਅਸੀਂ ਜਾਣ ਡਏ ਆਂ ਤਿੰਨੇ ਜਾਣੇ।
ਫੜ ਬਣਾ ਕੇ ਦੇ।
ਇਹਨੇ ਜ਼ਿਆਦੀ ਨਹੀਂ ਛਕੀ, ਥੋੜ੍ਹੀ ਛਕੀ ਅਜੇ। ਤੇ ਜਾ ਕੇ ਤੇ ਫਿਰ ਵੇਖਦੇ ਆਂ ਹਿਸਾਬ ਕਿਤਾਬ। ਅੱਜ ਸ਼ਹਿਰ ਦਾ ਗੇੜਾ ਲੱਗ ਗਿਆ। ਕਿਉਂਕਿ ਕੰਪਿਊਟਰ ਕਿਰਾਇਆ ਚਾਲੂ ਕਰਨ ਲੱਗੇ ਸੀ ਤੇ ਉਹ ਨਿਕਲਿਆ ਥੋੜ੍ਹਾ ਜਿਹਾ ਖਰਾਬ। ਹੁਣ ਉਹਨੂੰ ਜਾ ਕੇ ਸ਼ਹਿਰ ਸੈੱਟ ਕਰਦੇ ਆ।
ਗੱਡੀ ਕਿਉਂ ਨਹੀਂ ਸਿੱਧੇ ਰਾਹ ਨੂੰ ਆ ਤੂੰ ਤੇ ਤੇਰੇ ਕੀ ਮਤਲਬ ਹੈ? ਚੌੜਾ ਰਾਹ ਇੱਥੇ। ਆਪਾਂ ਕਿਸੇ ਨੂੰ ਕੁਝ ਦੇਣਾ, ਖੁੱਲ੍ਹੇ ਖਾਤੇ ਆ।
ਬਾਬਾ ਧਿਆਨ ਨਾਲ ਬ੍ਰੇਕ ਬਰੂਕ ਲਾ ਲਾ। ਅਲਾਈਨਮੈਂਟ ਦਾ ਅੱਜ ਕੱਲ੍ਹ ਲੋਕ ਦੂਜਾ ਵਧੀਆ ਗੱਡੀਆਂ ਦੀ ਨਹੀਂ ਕਰਦੇ ਤੇ ਇਹਦੀ ਕਿੰਨੇ ਕਰਕੇ ਦੇਣੀ ਆਪਾਂ?
ਆਪ ਕਰ ਲਾਂਗੇ। ਕਰੋ, ਆਪਾਂ ਆਪ ਕਰ ਲਾਂਗੇ ਤੇ ਆਪਣੇ ਨਾਲ। ਉਹ ਟਰੈਕਟਰ ਲੈ ਕੇ ਜਾਣਾ ਸੀ, ਮੈਂ ਸਿਆਪੇ ਨੂੰ ਫੜਿਆ ਹੋ ਗਿਆ। ਇੱਥੇ ਵੀ ਰਹਿ ਗਿਆ ਸੀ। ਉਹ ਸਾਬਾ ਲਾਈ ਜਾ ਗੋਨਾ ਕੁਲਦੀਪ ਦਾ ਸਾਲਾ। ਕਹਿੰਦਾ ਨਹੀਂ ਮੋਟਰਸਾਈਕਲ ਤੇ ਨਹੀਂ ਤਾਂ ਕੰਪਿਊਟਰ ਨਹੀਂ ਜਾਣਾ ਪੈਣਾ। ਮੈਂ ਫਿਰ ਮੋਟਰਸਾਈਕਲ ਆ ਜਾਣਾ। ਨਹੀਂ ਬਾਤ ਆਪਣੇ ਤਾਂ ਭੜਕਾ ਦਿੰਦੇ ਆ ਸਵੇਰੇ। ਤੇ ਉਹ ਲਈ ਆਉਂਦਾ ਸੀ ਬੈਗ। ਸਿਰ ਚ ਲਾ ਕੇ ਭਰਾ ਗਾਂਹ।
ਜਾਣਦਾ?
ਲਾ ਹਾ ਲਾ ਲਓ ਹੁਣ। ہن ਰਿਪੇਅਰ ਵਾਸਤੇ ਛੱਡ ਕੇ ਸਮਾਨ। ਹੱਥ ਨਾ ਵਿੱਚ ਦੇ ਲਈਂ ਯਾਰ। ਮੈਨੂੰ ਅਜੇ ਤਿੰਨ ਕੁ ਦਿਨ ਪਹਿਲਾਂ ਈ ਪਤਾ ਲੱਗਾ ਵੀ ਸੱਟ ਲੱਗੀ। ਤੇ ਮੈਂ ਉਹਨੂੰ ਫੋਨ ਲਾਉਂਦਾ ਰਿਹਾ, ਉਹਨੇ ਫੋਨ ਚੁੱਕਿਆ ਈ ਨਹੀਂ। ਸ਼ਕਤੀਮਾਨ ਵਾਲਿਆਂ ਦੇ ਵੀਰਾਂ ਦੇ, ਇਹਨਾਂ ਤੋਂ ਕੰਪਿਊਟਰ ਕਿਰਾਏ ਦੀ ਕੈਲੀਬ੍ਰੇਸ਼ਨ ਜਿਹੀ ਕਰਾ ਕੇ, ਲੀਡਾਂ ਲੂਡਾਂ ਸੈੱਟ ਕਰਾ ਕੇ ਕੰਪਿਊਟਰ ਕਿਰਾਏ ਦੀਆਂ, ਹੁਣ ਫਿਰ ਅਗਲੇ ਬੰਨੇ ਚੱਲਾਂਗੇ। ਇਹਨਾਂ ਕੋਲ ਕੋਈ ਵੀ ਸਾਧਨ ਲੈਣਾ ਹੋਵੇ, ਵਧੀਆ ਮਿਲ ਜਾਂਦਾ ਹਰ ਇੱਕ ਜੋ ਮਰਜ਼ੀ, ਨਾਲੇ ਰਿਪੇਅਰ ਵੀ ਵਧੀਆ। ਹੁਣ ਇੱਥੋਂ ਲੈ ਕੇ ਸਮਾਨ, ਦਵਾਈਆਂ ਦਵੂਈਆਂ ਬਹੁਤ ਵਧੀਆ ਵੀਰ। ਭੁੱਬੀ, ਚਾਹ ਪਿਆ ਦਿਓ ਭਾਜੀ ਹੁਣ। ਦਵਾਈ ਸਾਡੀ ਕੱਢੀ ਪਈ ਆ। ਕਰੋ ਲੋਡ ਮਹਾਂਪੁਰਸ਼ੋ ਫਿਰ ਹੁਣ ਇਹਨੂੰ ਦਵਾਈ ਲੈ ਕੇ। ਇਹ ਬਹੁਤ ਵਧੀਆ ਲੱਕੀ ਭਾਜੀ ਡੀਲ ਕਰਦੇ ਆ। ਇਹਨਾਂ ਦੀ ਦੁਕਾਨ ਤੇ ਪਹੁੰਚੋ ਤੇ ਸਮਾਨ ਸਾਰਾ ਮਿਲ ਜਾਂਦਾ ਵਾ। ਹਨਾ ਭਾਜੀ? ਕੋਈ ਲੈਸ ਲੂਸ ਗਾਹਕਾਂ ਨੂੰ? ਭਾਜੀ, ਕੋਈ ਲੈਸ ਗਾਹਕਾਂ ਨੂੰ?
ਲੈਸ ਕੋਈ ਨੀ, ਮੌਕੇ ਤੇ ਕਰ ਦਈ ਦੀ ਆ ਜੀ।
ਮੌਕੇ ਤੇ ਮਾਣ ਤਾਣ ਕਰਨਗੇ। ਤੇ ਅੱਜ ਇਹਨਾਂ ਨੇ ਮੈਨੂੰ ਮਸ਼ਹੂਰੀ ਕਰਾਉਣ ਦਾ 25,000 ਰੁਪਈਆ ਦਿੱਤਾ ਵਾ ਲਾਈਵ ਕਰਨ ਦਾ। ਤੇ ਸਾਰੇ ਮੇਰੇ ਵੀਰ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ।
ਧੰਨਵਾਦ ਸਰ।
ਹੈਨਾ? ਤੇ ਕੀ ਕਹੋਗੇ ਦਰਸ਼ਕਾਂ ਨੂੰ ਤੁਸੀਂ?
ਭਾਈ, ਕਹਿਣਾ ਈ ਤੁਹਾਨੂੰ ਵੀ ਪਤਾ ਈ ਐ ਜੀ।
ਨਹੀਂ, ਕੀ ਗਾਹਕਾਂ ਨੂੰ ਕਿੱਦਾਂ ਐਪਰੀਸ਼ੀਏਟ ਕਰੋਗੇ?
ਮੈਂ ਤਾਂ ਕਦੀ ਕੀਤਾ ਨਹੀਂ ਏਦਾਂ ਦਾ ਕੋਈ ਕੰਮ।
ਇਹ ਬੰਦਾ ਭੋਲਾ ਵਾ। ਤੂੰ ਆਪ ਈ ਵੱਧ ਤੋਂ ਵੱਧ ਪਹੁੰਚੋ ਦੁਕਾਨ ਤੇ।
ਠੀਕ ਐ ਜੀ।
ਠੀਕ ਆ ਜੀ, ਤੂੰ ਤੇ ਮੈਨੂੰ ਆਖਣ ਡਿਆ। ਓ ਯਾਰ, ਕੁਛ ਨਹੀਂ ਹੁੰਦਾ ਰਿਹਾ। ਕਾਹਦੀ ਕਾਹਦੀ ਆ ਮੈਨੂੰ ਦੱਸ। ਨਾ ਕਰਨ, ਆਪਾਂ ਤੇ ਦੱਸਣਾ ਈ ਆ। ਆ ਖੱਟੇ ਤੋੜਿਆਂ ਕਾਹਦੀ ਆ? ਮੈਗਨੀਸ਼ੀਅਮ, ਜ਼ਿੰਕ, ਕੈਲਸ਼ੀਅਮ, ਬੋਰੋਨ, 20-20। ਇਹ ਧੱਕ ਪਾ ਦੇਣ ਲੱਗਾ ਕਿ ਰਜਿੰਦਰ ਵੀਰ ਆਪਣਾ। ਕਹਿੰਦਾ ਪੂਰੀਆਂ ਸਪਰੇਆਂ ਕਰਕੇ ਵੇਖਣਾ ਵੀ ਕਿੰਨਾ ਝਾੜ ਨਿਕਲਦਾ। ਫਿਰ ਤੁਹਾਨੂੰ ਉਹ ਵੀ ਦੱਸਾਂਗੇ ਵੀ ਕੋਈ ਫਾਇਦਾ ਇਹਨਾਂ ਕੰਮਾਂ ਦਾ ਕਿ ਨਹੀਂ। ਇਹ ਸੰਧੂ ਖੇਤੀ ਸਟੋਰ ਵਾਲੇ ਵੀਰ ਆ, ਮਨਜਿੰਦਰ ਵੀਰ ਤੇ ਸੰਧੂ ਬ੍ਰਦਰ ਸਪੇਅਰ ਪਾਰਟ ਵਾਲੇ। ਇਹਨਾਂ ਤੋਂ ਕੰਬਾਈਨਾਂ ਦਾ ਸਪੇਅਰ ਪਾਰਟ, ਲਾਈਟਾਂ ਲੂਈਟਾਂ ਸਭ ਕੁਝ ਮਿਲਦਾ ਵਾ। ਤੇ ਆਏ ਗਏ ਨੂੰ ਚਾਹ ਪਿਆਉਂਦੇ, ਵਧੀਆ ਢੰਗ ਨਾਲ ਡੀਲ ਕਰਦੇ ਆ। ਆਪਣੇ ਚਾਹ ਵਾਲੇ ਤੋਂ ਚਾਹ ਪਿਆਉਂਦੇ ਆ।
ਤੁਸੀਂ ਦਿਓ ਭਾਜੀ ਆਪਦਾ ਇੰਟਰੋਡਕਸ਼ਨ।
ਫਰੈਂਡ ਠੀਕ ਹੈ ਬਈ।
ਅੱਜ ਸਾਰੇ ਭਰਾ ਅਸੀਂ ਬੈਠੇ ਆ ਸੰਧੂ ਸਪੇਅਰ ਪਾਰਟ ਤੇ, ਨਾਲੇ ਮੂੰਗਫਲੀ ਚੱਬਣ ਡਏ ਤੇ ਨਾਲੇ ਆਪਦਾ ਕੰਮ ਧੰਦਾ। ਲੱਕੀ, ਤੂੰ ਕੀ ਵਗਾਉਣ ਲੱਗਾ? ਖੰਡਾ। ਠੀਕ ਹੈ। ਕਿੱਡੀਆਂ ਵਧੀਆ ਤਕਨੀਕਾਂ। ਆਪਣੀ ਦੁਕਾਨ ਤੇ ਚੈਨਲ ਦਾ ਲਾਇਆ ਨਾਂ, ਤੇ ਮੇਰੇ ਵੀਰ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਫੋਲੋ ਕਰੋ ਤੇ ਲਾਈਕ ਕਰੋ। ਇੱਥੇ ਲਾਉਣਾ ਈ ਹੁਣ ਇੰਸਟਾਗ੍ਰਾਮ ਦਾ ਵੀ ਤੇ ਫੇਸਬੁੱਕ ਦਾ ਵੀ, ਠੀਕ ਆ?
ਠੀਕ।
ਹੱਬ ਗਏ ਇਸ ਤਰ੍ਹਾਂ ਨਾ ਹੋਏ।
ਹਾਂਜੀ।
ਲੱਗ ਗਿਆ ਆਪਣਾ ਮੰਡ ਦਾ ਲੋਗੋ, ਵਧੀਆ ਲੱਗ ਗਿਆ ਜੀ। ਹੁਣ ਸਾਰੀ ਦਿਹਾੜੀ ਕੰਮ ਨਿਬੇੜ ਕੇ ਸ਼ਹਿਰ ਦੇ, ਤੇ ਹੁਣ ਚੱਲੇ ਆ, ਗੱਡੀ ਲੋਡ ਆ। ਉਹ ਰੱਸੀ ਰੁੱਸੀ ਬੰਨ੍ਹ ਦੇ ਇਹਨੂੰ ਓਏ, ਆ ਰੱਸੀ ਬੰਨ੍ਹ, ਡਿੱਗ ਪੈਣੀ ਮਗਰੋਂ। ਆ ਡਿੱਗ ਪੈਣਾ, ਤੂੰ ਰੱਖੇ ਇਸ ਹਿਸਾਬ ਨਾਲ ਵਾ, ਮੁੜ ਕੇ ਵੇਖਣਾ ਜੇ ਤੇ ਹੈਗਾ ਆਪਣੇ ਕੋਲ ਰੱਸਾ ਰੁੱਸਾ ਪਾ ਦੇ। ਆਹੋ, ਉਹਨੂੰ ਅਗਲੇ ਨੂੰ ਤਾਂਹ ਖਿੱਚ, ਕਿਉਂਕਿ ਸੀਸੇ ਨਹੀਂ ਹੈਗੇ ਮਗਰ। ਆਹ ਜਿਹੜਾ ਬੋਰਾ ਨਾ ਪੁੱਤ, ਆਹ ਬੋਰਾ ਐਨੂੰ ਕਰਕੇ ਤੇ ਆਹ ਉੱਤੇ ਰੱਖ ਇਹਦੇ, ਡਿੱਗੇ ਨਾ। ਲੱਕੀ ਭਾਜੀ, ਹੁਣ ਅਸੀਂ ਚੱਲੇ ਆਂ।
ਠੀਕ ਹੈ ਮਹਾਰਾਜ।
ਤੇ ਜਿਹੜੀ ਤੈਨੂੰ ਮੈਂ ਦੁਕਾਨ ਦਿਖਾਈ ਹੈ ਨਾ, ਹਾਂਜੀ, ਉੱਥੇ ਇੰਸਟਾਗ੍ਰਾਮ ਦਾ ਵੀ, ਫੇਸਬੁੱਕ ਦਾ ਵੀ ਲੋਗੋ ਬਣਾ ਕੇ ਉੱਥੇ ਲਾਉਣਾ ਈ ਮੇਰਾ, ਠੀਕ ਆ? ਅੱਜ ਸ਼ਹਿਰ ਦਾ ਲਿਆ ਗੇੜਾ।
ਇਹ ਤਲਵੰਡੀ ਪੁਲ ਦੇ ਉੱਤੇ ਦੁਕਾਨ ਆ, ਸੰਧੂ ਬ੍ਰਦਰ ਸਪੇਅਰ ਪਾਰਟ। ਇੱਥੋਂ ਕੰਬਾਈਨਾਂ ਦਾ, ਹੋਰ ਆਪਣਾ ਬੈਲਟਾਂ ਬੁਲਟਾਂ ਜੋ ਕੁਛ ਵੀ ਵੀਰਾਂ ਨੇ ਲੈਣਾ ਹੋਵੇ, ਆਪਣੀ ਦੁਕਾਨ ਆ। ਇੱਥੇ ਆਪਣਾ ਛੋਟਾ ਭਰਾ ਮਨਜਿੰਦਰ ਸਿੰਘ ਬੈਠਾ ਹੁੰਦਾ ਤੇ ਜਿਹੋ ਜਿਹਾ ਮਰਜ਼ੀ ਸਮਾਨ ਜਾਇਜ਼ ਰੇਟਾਂ ਤੇ ਲਓ ਤੇ ਮਹਾਰਾਜ ਚੜ੍ਹਦੀਆਂ ਕਲਾ ਰੱਖੇ। ਤੇ ਸਾਰੇ ਮੇਰੇ ਵੀਰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਕਹੀ ਜਾਂਦਾ ਇਹ ਕੋਈ ਨਹੀਂ ਕਰਾਉਂਦੇ, ਤੂੰ ਵੀਰ ਮੇਰਾ ਘਰੇ ਰਹੀਂ ਸਵੇਰੇ।
ਕੀ ਨੋ ਵਟ ਖੋਲਿਆ ਕੋਹ? ਕੀ ਕੀ ਖਿਲਰਿਆ ਵੀਰੇ ਦਾ?
ਉਹ ਫੋਰਕ ਜਿਹੀ ਨਿਕਲੀ।
ਕੱਲੀ ਫੋਲਕ ਈ?
ਹਾਂ।
ਪਿੰਨ ਟੁੱਟ ਗਏ ਹਨਾ?
ਨਹੀਂ, ਇਹਦੇ ਨਟ ਹੁੰਦਾ ਵਾ, ਪਰ ਬਾਕੀ ਉਹ ਭਾਈ ਨੂੰ ਪਤਾ ਹੁੰਦਾ ਤੇ।
ਉਹੋ ਹੀ ਨਟ ਪਿੰਨ ਇੱਕੋ ਗੱਲ ਹੀ ਹੁੰਦੀ ਆ। ਚੁੱਕਤਾ ਟਾਪਾ ਗਰੀਬ ਦਾ। ਭਾਜੀ ਚਲੇ ਗਿਆ ਬਸ?
ਨਹੀਂ, ਇੱਥੇ ਹੀ ਆ।
ਭਾਜੀ ਆ ਮਾੜਾ ਜਿਹਾ।
ਨਾ ਤਾਂ ਦੇਖ ਲਾਂਗੇ, ਥੱਲੋਂ ਪਲੇਟ ਖੋਲ ਕੇ ਨਾ ਸੈਂਟਰ।
ਪਲੇਟ ਖੋਲ ਕੇ ਸਾਫ਼ ਕਰ ਦੀਂ, ਸਪਰੇਅ ਜਿਹੀ ਨਾਲ ਕਰਕੇ ਜਿਹੜਾ ਮਾੜਾ ਰੈਲਾ ਹੋ ਜੇ।
ਸਪਰੇਅ ਮਾਰ।
ਕਰ ਦਈਂ, ਜ਼ਰੂਰੀ ਕੰਮ ਐ ਤੇਰੀ, ਤਾਂ ਹੀ ਵੀਡੀਓ ਬਣਾਉਣ ਡਿਆ। ਤੂੰ ਮੁੜ ਕੇ ਆਂਹਦਾ ਨਾ ਮੈਨੂੰ ਦੱਸਿਆ ਨਹੀਂ। ਇੱਕ ਇਹਦਾ ਕਲੱਚ ਵੇਖਣਾ ਈ ਹੁਣ ਇਹ ਫੋਰਮੈਨ ਨੂੰ। ਆ ਵੇਖ ਲਓ, ਵੀਡੀਓ ਬਣ ਗਈ ਆ। ਮੁੜ ਕੇ ਭਾਈ ਦਿਲਬਾਗ ਸਿੰਘ ਸਾਡੇ ਨਾਲ ਲੜਦਾ ਹੁੰਦਾ ਵਾ। ਆ ਵੀ ਮੁੰਡਾ ਗਵਾਹ ਵਾ, ਇੱਕ ਉਹ ਮੁੰਡਾ ਗਵਾਹ ਵਾ, ਇੱਕ ਆਹ ਮੁੰਡਾ ਗਵਾਹ ਵਾ, ਤਿੰਨ ਗਵਾਹ ਖਲੋਤੇ ਆ। ਚੱਲ ਵੀ ਸ਼ੇਰਾ, ਅੱਜ ਇੱਕ ਸਾਨੂੰ ਮਿਲਿਆ ਗਿਫਟ। ਹੇ ਅਕਾਲ ਪੁਰਖ ਵਾਹਿਗੁਰੂ, ਇਸ ਪਰਿਵਾਰ ਤੇ ਆਉਣ ਵਾਲੇ ਸਮੇਂ ਵਿੱਚ ਹਮੇਸ਼ਾ ਮਿਹਰ ਭਰਿਆ ਰੱਖੋ ਜੀ। ਹੁਣ ਪਿੰਡ ਨੂੰ ਪਾਉਣ ਲੱਗੇ ਚਾਲੇ। ਅੱਜ ਸਾਰੀ ਦਿਹਾੜੀ ਸ਼ਹਿਰ ਲੰਘ ਗਈ। ਸੁਲਤਾਨਪੁਰ ਲੋਧੀ। ਗੁਰਦੁਆਰਾ ਸ਼੍ਰੀ ਬੇਰ ਸਾਹਿਬ। ਪਹਿਲਾਂ ਕਿੰਨੀਆਂ ਦੁਕਾਨਾਂ ਖੁੱਲ੍ਹ ਗਈਆਂ ਨਾ ਇੱਧਰ ਨੂੰ। ਆਹੋ। ਆਹ ਬਣ ਗਈਆਂ ਸਾਰੀਆਂ ਇੱਧਰ ਦੇ ਜੁੱਤੀਆਂ ਵਾਲੀਆਂ ਦੁਕਾਨਾਂ। ਗੁਰਦੁਆਰਾ ਬੇਰ ਸਾਹਿਬ, ਸ਼੍ਰੀ ਬੇਰ ਸਾਹਿਬ।
ਪਹੁੰਚ ਗਏ ਹੁਣ ਆਪਾਂ ਸ਼ੈੱਡ ਦੇ ਵਿੱਚ। ਕੰਪਿਊਟਰ ਕਿਰਾਏ ਤੇ ਅੱਜ ਦਿਹਾੜੀ ਮਰ ਗਈ ਚਾਲੂ ਚੂਲੂ ਕਰਦਿਆਂ। ਤੇ ਪਿੱਪਲ ਭਾਜੀ ਹੋਣੀਂ ਖਿੱਚੀ ਆਉਂਦੇ ਕੰਮ ਨੂੰ, ਹਿੱਸਾ ਚੇਂਜ ਕਰਤਾ ਵਾ। ਪਿੱਪਲਾ, ਕੰਮ ਕਾਹਲੀ ਵਾਲਾ ਨਹੀਂ ਕਰਨਾ, ਤੇਰੇ ਕਰਮਾਂ 'ਚ ਮੁੜ ਕੇ ਫਿਰ ਰੋਣ ਹੀ ਹੁੰਦਾ ਵਾ। ਤੈਨੂੰ ਮੈਂ ਪਹਿਲਾਂ ਦੱਸੀ ਆ ਨਾ, ਤਸੱਲੀ ਕਰੀ ਜਾਈਂ। ਕੋਈ ਬੈਰਿੰਗ ਸ਼ੈਰਿੰਗ ਕੋਈ ਜਾਪਦਾ ਜਿਹੜੀ ਤਸੱਲੀ ਕਰਨੀ ਆ। ਇੱਕ ਤੇ ਆ ਤੁਹਾਡੇ ਗੁੜਕੇ ਗੜਕੇ ਜੇ ਕਰ ਲਓ ਹੁਣੇ ਸੈੱਟ ਇਹਨਾਂ ਨੂੰ, ਕਣਕ 'ਚ ਨਾ ਮੁੜ ਕੇ ਕੋਈ ਤੰਗੀ ਆਵੇ। ਚੇਂਜਰ ਚੂੰਜਰ ਕੋਈ ਚੀਜ਼ ਨਹੀਂ। ਮੈਂ ਕੀ ਆਹਨਾ? ਹੈਂ? ਕੀ? ਇਹ ਢਿੱਲ ਵੈਸੇ ਨਿਕਲ ਜਾਣੀ ਚਿਕਨੜ ਕੱਸਿਆਂ।
ਕਿਹੜੀ?
ਆ।
ਨਹੀਂ, ਨਹੀਂ
ਇਹਦੇ 'ਚ ਕਿੱਥੇ ਬੁਸ਼ ਲੱਗਣ ਵਾਲੇ, ਬੁਸ਼ ਲਵਾ ਲਈਏ।
ਆਹ ਇਤਨੇ ਥੱਲੇ ਦੇਣੇ।
ਆਹੋ, ਉਹ ਥੱਲੇ ਬੰਨੇ ਤਾਂਹ ਠਾਂਹ ਨੂੰ ਢਿੱਲ ਵਾ। ਅੱਛਾ।
ਉਹ ਪਤਲੇ ਲੈਣੇ ਚਾਹੀਦੇ ਤੁਹਾਨੂੰ।
ਨਹੀਂ, ਜੇ ਸਗੋਂ ਢਿੱਲ ਕੱਢੀ ਹੋਏ, ਆਵਾਜ਼ ਨਹੀਂ ਆਉਂਦੀ ਮਸ਼ੀਨ ਦੀ ਤੁਰੀ ਜਾਂਦੀ ਦੀ। ਓਦਾਂ ਖੜੱਪ ਖੜੱਪ ਵੱਟਾਂ ਦੇ। ਤੇ ਮੇਰੀ ਗੱਲ ਸੁਣ ਓਏ, ਆ ਚੈਨ ਵਾਲਾ ਆਹ ਮੰਗਾ ਲਈਏ ਹੁਣ, ਤਿੰਨਾਂ ਡੰਡਿਆਂ ਵਾਲੀ ਪਾ ਦਈਏ। ਇਹਨੂੰ ਪੰਗਾ ਨਾ ਲਈਂ ਹੁਣ, ਇਹ ਆਪਣਾ ਸੀ। ਨਹੀਂ, ਨਹੀਂ, ਇਹ ਅਸੀਂ ਝੋਨੇ ਦਾ ਸੀਜ਼ਨ ਮਸਾਂ ਲਵਾਇਆ ਸੀ ਯਾਰ। ਮੱਕੀ ਤੇ ਫਿਰ ਇਹੋ ਚੱਲ ਜਾਣੀ ਐ, ਤਿੰਨਾਂ ਡੰਡਿਆਂ ਵਾਲੀ ਚੈਨ ਪਾਉਣੀ ਹੁਣ ਆਪਾਂ। ਮੁੜ ਕੇ ਟੁੱਟਦੇ ਨਹੀਂ ਡੰਡੇ ਤਿੰਨਾਂ ਡੰਡਿਆਂ ਵਾਲੀ ਨਾਲ।
ਨਹੀਂ, ਠੀਕ ਆ। ਸੈਂਟਰ ਪਿੰਨ ਦੀ ਵੀ ਢਿੱਲ ਕੱਢੀ, ਉੱਥੇ ਪਾਇਆ ਹੋਇਆ।
ਉਹਨੂੰ ਮੰਨੇ ਤੋਂ ਮੰਗਾਉਣੇ ਆ ਜਿਹੜੀ ਸ਼ਾਫਟ ਨਾਲ ਘੱਲ ਕੇ। ਸੈਂਟਰ ਪਿੰਨ ਦੇ ਵਿੱਚ ਵੀ ਢਿੱਲ ਹੈਗੀ, ਖੜੱਪ ਖੜੱਪ ਵੱਜਦੀ। ਤੇ ਵੱਡੇ ਪੁਲੇ ਦੋਵੇਂ ਖੋਲ੍ਹਣੇ ਆ, ਉਹਨਾਂ ਦੀ ਕੋਈ ਘਾਲੋ ਨਹੀਂ ਕਰਨੀ, ਵੱਡੇ ਪੁਲਿਆਂ ਦੀ, ਚੇਂਜਰ ਦੀ, ਬਿੱਲ ਹੋਜਿੰਗ ਦੀ। ਕੋਈ ਗੱਲ ਕਾਹਦੀ, ਕਣਕ ਤੇ ਕੀ ਪਤਾ ਆਪਾਂ ਨੂੰ ਇੱਕ ਨਹੀਂ ਮੁੜ ਕੇ ਚਲਾਉਣੀ ਪੈਣੀ, ਤੇ ਇੱਕ ਤਾਂ ਨਾ ਖਲੋਵੇ, ਐਡੀ ਤਸੱਲੀ ਨਾਲ ਕੰਮ ਕਰਨਾ। ਕਾਹਲੀ ਹੁਣ ਕੋਈ ਨਹੀਂ, ਇਹ ਨਾ ਯੂਪੀ ਨੂੰ ਭੱਜਣ ਦਾ ਮਾਰਾ ਤੂੰ ਫੇਰ ਪਿਛਲੀ ਵਾਰ ਵਾਲੀ ਕਰੇ।
ਨਹੀਂ, ਨਹੀਂ, 15 ਦਿਨ ਪਏ, 16।
ਓਏ, ਇਹ ਤੈਨੂੰ ਨਹੀਂ ਪਤਾ ਇਹਦਾ।
ਹੋਰ ਇੱਕ ਵੀਰ ਜੀ, ਤੁਹਾਡੇ ਨਾਲ ਸਾਰਿਆਂ ਵੀਰਾਂ ਨਾਲ ਇੱਕ ਗੱਲ ਕਰਨੀ ਯਾਰ ਨਾ। ਅੱਜ ਵੀਰ ਇੱਕ ਚਲੋ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ, ਕਿਉਂਕਿ ਯਾਰ ਕਈ ਵੀਰਾਂ ਨੇ ਮੈਨੂੰ ਉਲਾਂਭਾ ਦਿੱਤਾ ਵੀ ਤੁਸੀਂ ਮੈਸੇਜ ਦੀ ਰਿਪਲਾਈ ਨਹੀਂ ਕਰਦੇ। ਵੀਰ ਜੀ, ਕਿਤੇ ਕੰਮ ਕਾਜ ਦੇ ਵਿੱਚ ਮੈਸੇਜ ਦਾ ਰਿਪਲਾਈ ਕਰਨਾ ਰਹਿ ਜਾਂਦਾ, ਬਹੁਤ ਬਹੁਤ ਸੌਰੀ। ਤੇ ਤੁਸੀਂ ਮੈਨੂੰ ਸਿੱਧੀ ਕਾਲ ਕਰ ਲਿਆ ਕਰੋ, ਸਿੱਧੀ ਕਾਲ ਚਲੋ ਚੁੱਕਿਆ ਕਰਾਂਗੇ, ਜ਼ਰੂਰ ਤੁਹਾਡੇ ਨਾਲ ਗੱਲ ਕਰਿਆ ਕਰਾਂਗੇ, ਕਿਉਂਕਿ ਆਪਾਂ ਨੂੰ ਵੀ ਹੁੰਦਾ ਵੀ ਆਪਾਂ ਨੂੰ ਵੀਰ ਭਰਾ ਫੋਨ ਲਾਉਣ ਤੇ ਆਪਾਂ ਉਹਨਾਂ ਨੂੰ ਮੈਸੇਜ ਦਾ, ਜਿਹੜੀ ਕਾਲ ਦਾ ਜਵਾਬ ਦਈਏ। ਕੁਛ ਵੀ ਪੁੱਛਣਾ ਹੋਵੇ ਸਿੱਧੀ ਕਾਲ ਲਾ ਲਿਆ ਕਰੋ, ਆਪਾਂ ਉਸੇ ਵੇਲੇ ਚੁੱਕਾਂਗੇ। ਕਈ ਵਾਰ ਵੀਰ ਜੀ ਮੈਸੇਜ ਗਾਂਹ ਪਿਛਾਂਹ ਹੋ ਜਾਂਦੇ ਆ, ਨਹੀਂ ਰਿਪਲਾਈ ਕੀਤਾ ਜਾਂਦਾ, ਇਸ ਕਰਕੇ ਸੌਰੀ ਫੀਲ ਕਰਦੇ ਆ ਸਾਰੇ ਵੀਰਾਂ ਨੂੰ। ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰਿਆ ਕਰੋ। ਹੁਣ ਅੱਜ ਸ਼ਾਮਾਂ ਦਾ ਟਾਈਮ, ਸਾਰਾ ਕੰਮ ਨਿਬੜ ਗਿਆ ਤੇ ਸਵੇਰੇ ਹੁਣ ਤੁਹਾਨੂੰ ਮਿਲਾਂਗੇ, ਕਿਉਂਕਿ ਸਵੇਰੇ ਕੰਪਿਊਟਰ ਕਿਰਾਇਆ ਚਾਲੂ ਕਰਨਾ ਤੇ ਬਾਕੀ ਮਸ਼ੀਨਾਂ ਦੀ ਰਿਪੇਅਰ ਸ਼ੁਰੂ ਹੋਈ ਆ। ਹੁਣ ਮੱਕੀ ਦੀ ਪੈਲੀ ਦੀ ਆਪਾਂ ਤਿਆਰੀ ਕਰਾਂਗੇ ਸਾਰੀ, ਜਿੱਦਾਂ ਜਿੱਦਾਂ ਹੋਇਆ ਤੁਹਾਡੇ ਨੂੰ ਕਿਹੜਾ ਬੀਜ ਆ, ਕਿੰਨੀ ਖਾਦ ਪਾਈ ਆ। ਹੁਣ ਪਾਰ ਇੱਕ ਕਣਕ ਨੂੰ ਸਪਰੇਅ ਸ਼ੁਰੂ ਕਰਨੀ ਆ, ਉਹਦੇ ਵਿੱਚ ਮੈਗਨੀਸ਼ੀਅਮ, ਬੋਰਨ, ਜ਼ਿੰਕ ਤੇ ਆਪਣਾ 19-19, ਇਹ ਚਾਰ ਲਾ ਕੇ ਆਪਾਂ ਥੋੜ੍ਹਾ ਜਿਹਾ ਜਿਹੜਾ ਵਾ ਵੀ ਕਣਕ ਨੂੰ ਆਪਾਂ ਸਪਰੇਅ ਸ਼ੁਰੂ ਕਰਨੀ ਆ, ਕਿਉਂਕਿ ਐਰਕੀ ਸਾਨੂੰ ਥੋੜ੍ਹਾ ਜਿਹਾ ਪਹਿਲਾਂ ਜਿਹੜਾ ਸੀ ਨਾ ਸੁੰਡੇ ਨੇ ਪੈ ਕੇ ਥੋੜ੍ਹੀ ਕਣਕ ਜਿਹੜੀ ਆ, ਅਸੀਂ 35 ਕਿੱਲੋ ਬੀਜ ਬੀਜਿਆ ਸੀ, ਥੋੜ੍ਹੀ ਹੌਲੀ ਰਹਿ ਗਈ। ਸਾਨੂੰ ਸ਼ੱਕ ਜਿਹਾ ਪੈਂਦਾ ਵੀ ਸ਼ਾਇਦ ਇਸ ਕਰਕੇ ਹੁਣ ਇੱਕ ਸਪਰੇਅ ਕਰਾਂਗੇ, ਨਾਲੇ ਤੁਹਾਡੇ ਨਾਲ ਤਜਰਬਾ ਸ਼ੇਅਰ ਕਰਾਂਗੇ ਵੀ ਕਿੰਨਾ ਫਾਇਦਾ ਇਸ ਚੀਜ਼ ਦਾ, ਕਿੰਨਾ ਨੁਕਸਾਨ ਆ, ਕਿਉਂਕਿ ਅਸੀਂ ਤਜਰਬਾ ਕਰਕੇ ਤੁਹਾਨੂੰ ਦੱਸਾਂਗੇ। ਕਈ ਵੀਰਾਂ ਨੇ ਤਜਰਬਾ ਕਰਨ ਨੂੰ ਪੈਸੇ ਲਾਉਣੇ ਆ, ਆਪਾਂ ਤੇ ਹੁਣ ਕੀ ਕਰਨੀ ਆ। ਤੇ ਜੇ ਵਧੀਆ ਰਿਜ਼ਲਟ ਰਿਹਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਜਿੱਦਾਂ ਦਾ ਰਿਜ਼ਲਟ ਹੋਇਆ ਤੁਹਾਡੇ ਨਾਲ ਹਰ ਇੱਕ ਗੱਲ ਉਹਦੇ ਵਿੱਚ ਸ਼ੇਅਰ ਕਰਾਂਗੇ, ਕਿੰਨੇ ਕਿੱਲਿਆਂ ਦੀ ਕਿੰਨੀ ਡੋਸ ਤੇ ਕਿੰਨਾ ਕਿੱਦਾਂ ਸਾਰਾ ਸਿਸਟਮ, ਕਿਹੜੀ ਦਵਾਈ ਦਾ ਕਿੰਨਾ ਅਸਰ ਆ ਤੇ ਕੀ ਸਾਈਡ ਇਫੈਕਟ ਆ, ਉਹ ਵੀ ਤੁਹਾਨੂੰ ਵਿੱਚ ਉਹਦੇ ਦੱਸਾਂਗੇ। ਤੇ ਆਪਣੇ ਚੈਨਲ ਦੇ ਨਾਲ ਜੁੜੇ ਰਹੋ, ਵੱਧ ਤੋਂ ਵੱਧ ਸਪੋਰਟ ਕਰੋ। ਫੇਸਬੁੱਕ ਚੈਨਲ ਨੂੰ ਵੀ ਸੰਧੂ, ਇਹ ਆਪਣਾ ਫੇਸਬੁੱਕ ਤੇ ਆਪਣਾ, ਸੌਰੀ, ਨਾਮ ਆ ਰਣਜੋਤ ਸਿੰਘ ਸੰਧੂ, ਇੰਸਟਾਗ੍ਰਾਮ ਤੇ ਆਪਣਾ ਵਾ ਰਣਜੋਤ ਸੰਧੂ 62 ਤੇ ਯੂਟਿਊਬ ਤੇ ਆਪਣਾ ਚੈਨਲ ਆ Sandhu Farm Ahli ਮੰਡ ਵਾਲੇ। ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਤੁਹਾਡੇ ਵਰਗੇ ਸੱਜਣਾ ਭਰਾਵਾਂ ਨਾਲ ਜੁੜ ਸਕੀਏ ਤੇ ਤੁਹਾਡੇ ਤੋਂ ਕੁਛ ਸਿੱਖ ਸਕੀਏ ਤੇ ਤੁਹਾਨੂੰ ਕੁਛ ਦੱਸ ਸਕੀਏ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।